ਵਿਦੇਸ਼ ਦੀ ਧਰਤੀ ਤੋਂ ਭਾਰਤੀਆਂ ਨਾਲ ਜੁੜੀਆਂ ਤਿੰਨ ਅਹਿਮ ਖਬਰਾਂ ਨੇ। ਬਰਤਾਨੀਆ, UK, USA 'ਚ ਕੀ ਕੁਝ ਵਾਪਰ ਰਿਹਾ ਹੈ, ਉਸ ਬਾਰੇ ਬਹੁਤ ਹੀ ਅਹਿਮ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਦੱਸ ਦਈਏ ਕਿ ਬਰਤਾਨੀਆ ਦੇ ਸਿੱਖਾਂ ਨੇ ਬੀਤੇ ਦਿਨੀ ਬਰਤਾਨੀਆ ਦੀ ਸੰਸਦ 'ਚ ਪੁਲਿਸ ਮੰਤਰੀ ਸ਼ਰਾਹ ਜੋਨਸ ਨਾਲ ਮੁਲਾਕਾਤ ਕਰਕੇ ਸਿੱਖ ਵਿਰੋਧੀ ਨਫ਼ਰਤੀ ਅਪਰਾਧਾਂ ਬਾਰੇ ਚਰਚਾ ਕੀਤੀ। ਸਿੱਖਾਂ ਨੇ ਦੱਸਿਆ ਕਿ ਪਿਛਲੇ 2 ਮਹੀਨਿਆਂ 'ਚ ਅਸੀਂ ਸਿੱਖਾਂ ਨੂੰ ਨਿਸ਼ਾਨਾ ਬਣਾ ਕੇ ਪੰਜ ਨਸਲਵਾਦੀ ਘਟਨਾਵਾਂ ਵੇਖੀਆਂ, ਜਿਨ੍ਹਾਂ 'ਚ ਦੋ ਘਿਨਾਉਣੇ ਨਸਲੀ ਤੌਰ ਤੇ ਵਧੇ ਹੋਏ ਅਪਰਾਧਾਂ 'ਚ ਜਬਰ ਜਨਾਹ ਦੀਆਂ ਘਟਨਾਵਾਂ ਵੀ ਸ਼ਾਮਿਲ ਨੇ। ਸਿੱਖਾਂ ਨੇ ਕਿਹਾ ਕਿ ਸਾਨੂੰ ਇਸ ਹਿੰਸਾ ਨੂੰ ਰੋਕਣ ਦੀ ਲੋੜ ਹੈ, ਇਸ ਤੋਂ ਪਹਿਲਾਂ ਕਿ ਹੋਰ ਲੋਕ ਸਦਮੇ 'ਚ ਆਉਣ। All Party Parliamentary Group for Sikhs ਦੇ ਚੇਅਰਮੈਨ ਜਸਵੀਰ ਸਿੰਘ ਅਟਵਾਲ ਨੇ ਕਿਹਾ ਕਿ ਪੁਲਿਸਿੰਗ ਦੇ ਨਾਲ-ਨਾਲ ਸਾਨੂੰ ਉਹਨਾਂ ਤਰੀਕਿਆਂ ਨਾਲ ਵੀ ਨਜਿੱਠਣ ਦੀ ਲੋੜ ਹੈ, ਜਿਨ੍ਹਾਂ 'ਚ ਗਲਤ ਜਾਣਕਾਰੀ ਨਸਲਵਾਦ, ਨਫ਼ਰਤ ਤੇ ਹਿੰਸਾ ਨੂੰ ਭੜਕਾਉਂਦੇ ਨੇ। ਪ੍ਰੀਤ ਕੌਰ ਗਿੱਲ ਨੇ ਕਿਹਾ ਕਿ 71% ਨਸਲੀ ਹਮਲੇ ਦਰਜ ਹੋਏ ਨੇ। ਸਿੱਖਾਂ ਵਿਰੁੱਧ ਨਫ਼ਰਤੀ ਅਪਰਾਧਾਂ ਦੇ ਅੰਕੜੇ ਸਪਸ਼ਟ ਕਰਨ ਦੀ ਲੋੜ ਹੈ। ਉਧਰ ਆਸਟ੍ਰੇਲੀਆ 'ਚ 8 ਸਾਲ ਤੱਕ ਔਰਤ ਨੂੰ ਗੁਲਾਮ ਬਣਾ ਕੇ ਰੱਖਣ ਦੇ ਦੋਸ਼ ਹੇਠ ਜੇਲ੍ਹ 'ਚ ਬੰਦ ਭਾਰਤੀ ਮੂਲ ਦੇ ਜੋੜੇ ਤੇ ਹੁਣ ਜੁਰਮਾਨਾ ਲਾਇਆ ਗਿਆ ਤੇ ਉਹਨਾਂ ਵੱਲੋਂ ਵੇਚੇ ਗਏ ਘਰ ਤੋਂ ਮਿਲੀ ਰਕਮ ਜ਼ਬਤ ਕਰਨ ਦੇ ਹੁਕਮ ਦਿੱਤੇ ਗਏ ਨੇ। ਆਸਟ੍ਰੇਲੀਅਨ ਸੰਘੀ ਪੁਲਿਸ ਨੇ ਕਿਹਾ ਕਿ ਕਾਂਡਾ ਸਾਮੀ ਕਨਨ ਅਤੇ ਉਸ ਦੀ ਪਤਨੀ ਕੂ ਮਥੂਨੀ ਨੂੰ ਕਰੀਬ 90,874 ਅਮਰੀਕੀ ਡਾਲਰ ਦਾ ਜੁਰਮਾਨਾ ਅਦਾ ਕਰਨ ਦੇ ਹੁਕਮ ਦਿੱਤੇ ਗਏ ਨੇ। ਆਸਟ੍ਰੇਲੀਆਈ ਅਦਾਲਤ ਨੇ 2021 ਚ ਭਾਰਤ ਦੀ ਇੱਕ ਔਰਤ ਨੂੰ ਗੁਲਾਮ ਬਣਾ ਕੇ ਰੱਖਣ ਦੇ ਦੋਸ਼ ਹੇਠ ਕਨਨ ਨੂੰ 6 ਅਤੇ ਕੂਮਥਨੀ ਨੂੰ 8 ਸਾਲ ਜੇਲ੍ਹ ਦੀ ਸਜ਼ਾ ਸੁਣਾਈ ਸੀ, ਜੋ ਟੂਰਿਸਟ ਵੀਜ਼ੇ ਤੇ ਆਸਟ੍ਰੇਲੀਆ ਆਏ ਸੀ। ਘਰ 2016 ਚ 14 ਲੱਖ ਆਸਟ੍ਰੇਲੀਆਈ ਡਾਲਰ 'ਚ ਵਿਕਿਆ ਸੀ। ਪੀੜਤਾ ਨੂੰ 2023 ਚ 4,85,000 ਡਾਲਰ ਅਦਾ ਕੀਤੇ ਗਏ ਸਨ। ਜੋੜੇ ਨੇ ਪੀੜਤਾ ਦਾ ਪਾਸਪੋਰਟ ਆਪਣੇ ਕੋਲ ਰੱਖ ਲਿਆ ਸੀ। ਇਸ ਤੋਂ ਇਲਾਵਾ ਟਰੰਪ ਪ੍ਰਸ਼ਾਸਨ ਨੇ H1B visa programme 'ਚ ਸੰਭਾਵੀ ਦੁਰਵਰਤੋਂ ਲਈ 175 ਮਾਮਲਿਆਂ ਦੀ ਜਾਂਚ ਸ਼ੁਰੂ ਕੀਤੀ ਹੈ। ਕੰਪਨੀਆਂ 'ਚ ਘੱਟ ਤਨਖਾਹ, ਕੰਮ ਵਾਲੀਆਂ ਥਾਵਾਂ ਨਾ ਹੋਣ ਅਤੇ ਮੁਲਾਜ਼ਮਾਂ ਨੂੰ ਬਾਹਰ ਬਿਠਾਉਣ ਆਦਿ ਜਿਹੀਆਂ ਖਾਮੀਆਂ ਮਿਲਣ ਮਗਰੋਂ ਇਹ ਕਾਰਵਾਈ ਕੀਤੀ ਗਈ ਹੈ। ਕਿਰਤ ਵਿਭਾਗ ਨੇ ਕਿਹਾ ਕਿ ਅਮਰੀਕੀ ਨਾਗਰਿਕਾਂ ਨੂੰ ਨੌਕਰੀਆਂ 'ਚ ਤਰਜੀਹ ਦੇਣ ਦੇ ਮਿਸ਼ਨ ਤਹਿਤ H1B ਵੀਜ਼ਿਆਂ ਦੀ ਦੁਰਵਰਤੋਂ ਸੰਬੰਧੀ 175 ਮਾਮਲਿਆਂ ਦੀ ਜਾਂਚ ਸ਼ੁਰੂ ਕੀਤੀ ਗਈ ਹੈ। ਵਿਭਾਗ ਨੇ ਕਿਹਾ ਕਿ ਰਾਸ਼ਟਰਪਤੀ ਡੋਨਲਡ ਟਰੰਪ ਅਤੇ ਕਿਰਤ ਮੰਤਰੀ ਲੌਰੀ ਸ਼ਾਵੇਜ ਡ੍ਰੇਮਰ ਦੀ ਅਗਵਾਈ ਹੇਠ ਏਜੰਸੀ ਅਮਰੀਕੀ ਵਰਕਰਾਂ ਨੂੰ ਤਰਜੀਹ ਦੇਣ ਲਈ ਕਾਰਵਾਈ ਜਾਰੀ ਰੱਖੇਗੀ। ਸ਼ਾਵੇਜ ਨੇ ਕਿਹਾ ਕਿ ਕਿਰਤ ਵਿਭਾਗ H1B ਵੀਜ਼ਿਆਂ ਦੀ ਦੁਰਵਰਤੋਂ ਰੋਕਣ ਅਤੇ ਅਮਰੀਕੀ ਨੌਕਰੀਆਂ ਦੀ ਰਾਖੀ ਲਈ ਆਪਣੇ ਹਰ ਸਰੋਤ ਦੀ ਵਰਤੋਂ ਕਰ ਰਿਹਾ ਹੈ। ਟਰੰਪ ਪ੍ਰਸ਼ਾਸਨ ਨੇ ਕੰਪਨੀਆਂ ਵੱਲੋਂ ਵਰਤੇ ਜਾਂਦੇ H1B visa programme ਦੀ ਦੁਰਵਰਤੋਂ ਤੇ ਨੱਥ ਪਾਉਣ ਲਈ ਵੱਡੇ ਪੱਧਰ ਤੇ ਕਾਰਵਾਈ ਸ਼ੁਰੂ ਕੀਤੀ ਹੈ। ਕੰਪਨੀਆਂ, ਖਾਸ ਕਰਕੇ ਟੈਕਨੋਲੋਜੀ ਫਰਮਾਂ, ਭਾਰਤੀ ਮਾਹਿਰਾਂ ਸਮੇਤ ਹੋਰ H1B visa ਧਾਰਕਾਂ ਤੇ ਵੱਡੇ ਪੱਧਰ ਤੇ ਭਰਤੀ ਕਰਦੀਆਂ ਨੇ।